ਸਸ਼ੀਕਾਲ ਜੀ ਸਾਰਿਆਂ ਨੂੰ ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਕਹਿੰਦੇ ਨੇ ਕਿ ਪਿਆਰ ਸੱਚਾ ਹੋਵੇ ਤਾਂ ਉਸ ਨੂੰ ਪਾਉਣ ਲਈ ਕੁਝ ਨਾ ਕੁਝ ਅਲੱਗ ਕਰਨਾ ਪੈਂਦਾ ਸੋ ਅਜਿਹਾ ਹੀ ਇੱਕ ਮਾਮਲਾ ਅਜਿਹਾ ਹੀ ਇੱਕ ਵਾਕਿਆ ਸਾਹਮਣੇ ਆਇਆ ਜਲੰਧਰ ਦੇ ਢਿਲਵਾ ਨਜ਼ਦੀਕ ਇੱਕ ਰਿਜ਼ੋਰਟ ਤੋਂ ਜਿੱਥੇ ਇੱਕ ਬਿਜ਼ਨਸਮੈਨ ਜੋ ਆਪਣੇ ਪਿਆਰ ਨੂੰ ਵਿਆਉਣ ਦੇ ਲਈ ਹੈਲੀਕਾਪਟਰ ਦੇ ਉੱਪਰ ਆਉਂਦਾ ਸੋ ਦੱਸਦੀ ਹੈ ਕਿ 17 ਸਾਲ ਤੋਂ ਇਹ ਜਿਹੜਾ ਉਹਨਾਂ ਦਾ ਪਿਆਰ ਸੀ ਔਰ ਅੱਜ ਵਿਆਹ ਦੇ ਬੰਦਨ ਦੇ ਵਿੱਚ ਬੱਜਿਆ ਗਿਆ ਸੀ ਸੋ ਉਸ ਵੇਲੇ ਲੋਕ ਵੀ ਹੈਰਾਨ ਹੋ ਗਏ ਔਰ ਲੋਕਾਂ ਦੀ ਪੀੜ ਇਕਦਮ ਇਕੱਠਾ ਹੋ ਗਈ ਜਦੋਂ ਉਹਨਾਂ ਨੇ ਰਿਜ਼ੋਰਟ ਦੇ ਵਿੱਚ ਇੱਕ ਹੈਲੀਕਾਪਟਰ ਉਤਰਦਾ ਵੇਖਿਆ ਸੋ ਇਹ ਬਿਜ਼ਨਸਮੈਨ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਜੋ ਕਿ ਜਲੰਧਰ ਦੇ ਨਜ਼ਦੀਕ ਨਕੋਦਰ ਦੇ ਬਾਠਕਲਾਂ ਦਾ ਰਹਿਣ ਵਾਲਾ ਹੈ ਔਰ ਆਪਣੀ ਪ੍ਰੇਮਿਕਾ ਜਿਸ ਨੂੰ ਵਿਆਉਣ ਦੇ ਲਈ ਇਹ helicopter ਦੇ ਵਿੱਚ ਆਇਆ ਸੋ 17 ਸਾਲ ਤੋਂ ਇਹ ਪਿਆਰ ਇਹਨਾਂ ਦਾ ਚੱਲ ਰਿਹਾ ਸੀ ਔਰ ਇੱਕ ਵੱਖਰਾ ਤਰੀਕਾ ਜਿਹੜਾ ਉਸ ਨੇ ਆਪਣੇ ਜੀਵਨ ਸਾਥੀ ਨੂੰ ਲੈ ਕੇ ਜਾਣ ਦੇ ਲਈ ਅਪਣਾਇਆ ਸੋ ਹੁਣ ਗੱਲ ਕਰਾਂਗੇ ਕਿ ਜਿੱਤੇ ਇੱਕ ਵੱਖਰੇ ਤਰੀਕੇ ਦੇ ਨਾਲ ਇਹ ਸੁਖਵਿੰਦਰ ਸਿੰਘ ਜੋ ਕਿ ਇੱਕ ਬਿਜ਼ਨਸਮੈਨ ਹੈ ਬਿਯੋਂਡ ਦਿੱਲੀ ਆਪਣੇ ਜੀਵਨ ਸਾਥੀ ਨੂੰ ਆਇਆ ਸੋ ਗੱਲ ਕਰਾਂਗੇ ਕਿ ਇਸ helicopter ਦੇ ਉੱਪਰ ਕਿੰਨਾ ਖਰਚਾ ਕੀਤਾ ਗਿਆ ਸੋ ਜਿਹੜੇ helicopter ਦੇ ਮਾਲਕ ਨਿਚਿਨਾਬਲ ਅਰੇਂਜ ਕੀਤਾ ਗਿਆ ਸੀ ਉਹਨਾਂ ਦੇ ਦੱਸਣ ਮੁਤਾਬਕ ਕਿ ਲਗਭਗ 6 ਲੱਖ ਦੇ ਕਰੀਬ ਜਿਹੜਾ ਖਰਚਾ ਤਿੰਨ ਸਿਲੈਕਟ ਦੇ ਵਿੱਚ ਆ ਜਾਂਦਾ ਸੋ ਨਕੋਦਰ ਤੋਂ ਜਦੋਂ ਉਹਨਾਂ ਨੂੰ ਪਿਕ ਕੀਤਾ ਉਸ ਤੋਂ ਬਾਅਦ ਫਿਰ ਪੈਲਸ ਦੇ ਵਿੱਚ ਲੈ ਕੇ ਜਾਂਦੇ ਨੇ ਸੋ ਲਗਭਗ 6-5 ਤੋਂ 6 ਲੱਖ ਰੁਪਏ ਖਰਚਾ ਜਿਹੜਾ ਆਇਆ ਤਸਵੀਰਾਂ ਦੇ ਵਿੱਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸ਼ਖਸ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਾਉਣ ਦੇ ਲਈ 17 ਸਾਲਾਂ ਦਾ ਇਹ ਪਿਆਰ ਜਿਹੜਾ ਹੁਣ ਇੱਕ ਹੋਇਆ ਬਿਊਰੋ ਰਿਪੋਰਟ ਲੁਧਿਆਣਾ ਟਾਈਮ ਸਸ਼ੀਕਾ ਜੀ ਸਾਰਿਆਂ ਨੂੰ ਤੁਸੀਂ ਲੁਧਿਆਣਾ ਟਾਈਮਸ ਦੇਖ ਰਹੇ ਹੋ ਕਹਿੰਦੇ ਨੇ ਕਿ ਪਿਆਰ ਸੱਚਾ ਹੋਵੇ ਤਾਂ ਉਸ ਨੂੰ ਪਾਉਣ ਲਈ ਕੁਝ ਨਾ ਕੁਝ ਅਲੱਗ ਕਰਨਾ ਪੈਂਦਾ ਸੋ ਅਜਿਹਾ ਹੀ ਇੱਕ ਮਾਮਲਾ ਅਜਿਹਾ ਹੀ ਇੱਕ ਵਾਕਿਆ ਸਾਹਮਣੇ ਆਇਆ ਜਲੰਧਰ ਦੇ ਢਿਲਵਾ ਨਜ਼ਦੀਕ ਇੱਕ ਰਿਜ਼ੋਰਟ ਤੋਂ ਜਿੱਥੇ ਇੱਕ ਬਿਜ਼ਨਸਮੈਨ ਜੋ ਆਪਣੇ ਪਿਆਰ ਨੂੰ ਵਿਆਉਣ ਦੇ ਲਈ ਹੈਲੀਕਾਪਟਰ ਦੇ ਉੱਪਰ ਆਉਂਦਾ ਸੋ ਦੱਸਦੀ ਹੈ ਕਿ 17 ਸਾਲ ਤੋਂ ਇਹ ਜਿਹੜਾ ਉਹਨਾਂ ਦਾ ਪਿਆਰ ਸੀ ਔਰ ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਜਿਆ ਗਿਆ ਸੀ ਸੋ ਉਸ ਵੇਲੇ ਲੋਕ ਵੀ ਹੈਰਾਨ ਹੋ ਗਏ ਔਰ ਲੋਕਾਂ ਦੀ ਪੀੜ ਇੱਕਦਮ ਇਕੱਠਾ ਹੋ ਗਈ ਜਦੋਂ ਉਹਨਾਂ ਨੇ ਰਿਜ਼ੋਰਟ ਦੇ ਵਿੱਚ ਇੱਕ ਹੈਲੀਕਾਪਟਰ ਉਤਰਦਾ ਵੇਖਿਆ ਸੋ ਇਹ ਬਿਜ਼ਨਸਮੈਨ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਜੋ ਕਿ ਜਲੰਧਰ ਦੇ ਨਜ਼ਦੀਕ ਨਕੋਦਰ ਦੇ ਬਾਠ ਕਲਾ ਦਾ ਰਹਿਣ ਵਾਲਾ ਹੈ ਔਰ ਆਪਣੀ ਪ੍ਰੇਮਿਕਾ ਜਿਸ ਨੂੰ ਵਿਆਉਣ ਦੇ ਲਈ ਇਹ ਹੈਲੀਕਾਪਟਰ ਦੇ ਵਿੱਚ ਆਇਆ ਸੋ 17 ਸਾਲ ਤੋਂ ਇਹ ਪਿਆਰ ਇਹਨਾਂ ਦਾ ਚੱਲ ਰਿਹਾ ਸੀ ਔਰ ਇੱਕ ਵੱਖਰਾ ਤਰੀਕਾ ਜਿਹੜਾ ਉਸਨੇ ਆਪਣੇ ਜੀਵਨ ਸਾਥੀ ਨੂੰ ਲੈ ਕੇ ਜਾਣ ਦੇ ਲਈ ਅਪਣਾਇਆ ਸੋ ਹੁਣ ਗੱਲ ਕਰਾਂਗੇ ਕਿ ਜਿੱਤੇ ਇੱਕ ਵੱਖਰੇ ਤਰੀਕੇ ਦੇ ਨਾਲ ਇਹ ਸੁਖਵਿੰਦਰ ਸਿੰਘ ਜੋ ਕਿ ਇੱਕ ਬਿਜ਼ਨਸਮੈਨ ਹੈ ਵਿਆਉਣ ਦੇ ਲਈ ਆਪਣੇ ਜੀਵਨ ਸਾਥੀ ਨੂੰ ਆਇਆ ਸੋ ਗੱਲ ਕਰਾਂਗੇ ਕਿ ਇਸ ਹੈਲੀਕਾਪਟਰ ਦੇ ਉੱਪਰ ਕਿੰਨਾ ਖਰਚਾ ਕੀਤਾ ਗਿਆ ਸੋ ਜਿਹੜੇ ਹੈਲੀਕਾਪਟਰ ਦੇ ਮਾਲਕ ਜਿਨ੍ਹਾਂ ਵੱਲੋਂ ਅਰੇਂਜ ਕੀਤਾ ਗਿਆ ਸੀ ਉਹਨਾਂ ਦੇ ਦੱਸਣ ਮੁਤਾਬਕ ਜੇ ਲਗਭਗ 6 ਲੱਖ ਦੇ ਕਰੀਬ ਜਿਹੜਾ ਖਰਚਾ ਤਿੰਨ ਸਿਲੈਕਟ ਦੇ ਵਿੱਚ ਆ ਜਾਂਦਾ ਸੋ ਨਕੋਦਰ ਤੋਂ ਜਦੋਂ ਉਹਨਾਂ ਨੂੰ ਪਿਕ ਕੀਤਾ ਉਸ ਤੋਂ ਬਾਅਦ ਫਿਰ ਪੈਲੈਸ ਦੇ ਵਿੱਚ ਲੈ ਕੇ ਜਾਂਦੇ ਨੇ ਸੋ ਲਗਭਗ 6 5 ਤੋਂ 6 ਲੱਖ ਰੁਪਏ ਖਰਚਾ ਜਿਹੜਾ ਆਇਆ ਤਸਵੀਰਾਂ ਦੇ ਵਿੱਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸ਼ਖਸ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਾਉਣ ਦੇ ਲਈ 17 ਸਾਲਾਂ ਦਾ ਇਹ ਪਿਆਰ ਜਿਹੜਾ ਹੁਣ ਇੱਕ ਹੋਇਆ ਹੈ ਬਿਊਰੋ ਰਿਪੋਰਟ ਲੁਧਿਆਣਾ ਟਾਟ